ਕੋਈ ਆਪਣਾ ਕੰਮ ਕਰ ਰਿਹਾ ਹੋਵੇਗਾ ਨਾ, ਇਹ ਨਹੀਂ ਹੁੰਦਾ ਕਿ ਤੁਹਾਨੂੰ ਸਾਰੇ ਪਿਆਰ ਕਰਨਗੇ, ਤੁਹਾਨੂੰ ਹੇਟ ਵੀ ਮਿਲੂਗੀ, ਠੀਕ ਆ।
ਜੇ ਤੈਨੂੰ ਇੰਨਾ ਪਤਾ ਵਾ ਤੇ ਫੇਰ ਇੰਨੀ ਬਕਵਾਸ ਕਿਉਂ ਕਰਦੀ ਹੁੰਨੀ, ਇੰਨੀਆਂ ਗਲਤ ਗੱਲਾਂ ਕਿਉਂ ਬੋਲਦੀ?
ਨਾ, ਉਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਮਤਲਬ ਹੇਟ ਵਿੱਚੋਂ ਵੀ ਲੰਘਣਾ, ਪਿਆਰ ਵਿੱਚੋਂ ਵੀ ਲੰਘਣਾ, ਕਿੱਦਾਂ। ਤੁਹਾਨੂੰ ਸਾਰੇ ਸਪੋਰਟ ਨਹੀਂ ਕਰਨਗੇ, ਤੁਹਾਨੂੰ ਸਾਰੇ ਪਿਆਰ ਨਹੀਂ ਕਰਨਗੇ, ਠੀਕ ਆ ਨਾ? ਸੋ ਅੱਜ ਦੀ ਵੀਡੀਓ ਵਿੱਚ ਮੈਂ ਚਾਹੁੰਦੀ ਸੀ ਕਿ ਲਾਸਟ ਤੇ ਮੈਂ ਰਿਪਲਾਈ ਕਰ ਕਰਕੇ ਅੱਕ ਚੁੱਕੀ ਹਾਂ। ਇਹ ਦੁਨੀਆ ਪਤਾ, ਇਹ ਦੁਨੀਆ ਸੌਵਾਂ ਪਾ ਕੇ ਮੁੱਕਰ ਜਾਂਦੀ ਆ, ਠੀਕ ਆ ਨਾ? ਖੱਚਾਂ ਆਪਾਂ ਕਹਿੰਦੇ ਆ ਵੀ ਖੱਚਾਂ ਨੇ ਹਟਣਾ ਨਹੀਂ ਹੈਗਾ ਗਾ।
ਹੋਰ ਪਤਾ ਨਹੀਂ ਤੂੰ ਕੀ ਸਿੱਖਿਆ, ਪਰ ਗਾਲਾਂ ਕੱਢਣੀਆਂ ਵਧੀਆ ਸਿੱਖ ਲਈਆਂ ਛੋਟੀ ਜਿਹੀ ਉਮਰ ਵਿੱਚ। ਵਾਹ, ਵੈਰੀ ਗੁੱਡ।
ਠੀਕ ਆ ਨਾ? ਖੱਚਾਂ ਆਪਣਾ ਕੰਮ ਚਲਾਈ ਜਾਂਦੀਆਂ ਨੇ, ਠੀਕ ਆ? ਮੇਰਾ ਜੀ ਨਹੀਂ ਕਰਦਾ ਮੈਂ ਕਿਸੇ ਨੂੰ ਗਲਤ ਬੋਲਾਂ, ਪਰ ਮੈਨੂੰ ਇਹੋ ਜਿਹੇ ਲੋਕ ਮਜਬੂਰ ਕਰਦੇ ਆ, ਠੀਕ ਆ? ਤੇ ਆਹ ਜਿਹੜੇ ਹੇਟ ਕਰਦੇ ਆ, ਮੈਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਸੀ, ਮੈਂ ਹੁਣ ਵੀ ਉਹਨਾਂ ਨੂੰ ਕਿਹਾ, ਠੀਕ ਆ, ਕਿ ਉਹ ਮੈਂ ਭੌਂਕਣ ਵਾਸਤੇ ਛੱਡੇ ਹੋਏ ਆ, ਭੌਂਕੀ ਜਾਓ, ਠੀਕ ਆ? ਮੈਨੂੰ ਜਿੰਨਾ
ਇੱਥੇ ਮੈਨੂੰ ਲੱਗਾ ਜਿਵੇਂ ਕਹਿਣ ਡਈ ਹੈ ਕਿ ਮੈਨੂੰ ਜਿੰਨਾ ਭੌਂਕਣਾ ਮੈਂ ਭੌਂਕਾਂਗੀ, ਜਿੰਨਾ ਤੁਸੀਂ ਭੌਂਕਣਾ ਤੁਸੀਂ
ਭੌਂਕਣਾ ਭੌਂਕੋ ਯਾਰ, ਪਰ ਗੱਲ ਮੇਰੇ ਘਰਦਿਆਂ ਤੇ ਨਹੀਂ ਆਉਣੀ ਚਾਹੀਦੀ, ਠੀਕ ਆ? ਕਿਉਂਕਿ ਜਦੋਂ ਮੇਰੀ ਗੱਲ ਘਰਦਿਆਂ ਤੇ ਆ ਗਈ, ਫੇਰ ਉੱਥੇ ਆਪਾਂ ਵੀ ਲਿਮਟ ਕ੍ਰਾਸ ਕਰ ਦਾਂਗੇ, ਠੀਕ ਆ?
ਸ਼ੁਕਰ ਆ ਘਰਦਿਆਂ ਦਾ ਖਿਆਲ ਆ, ਤੇ ਜਦੋਂ ਬਾਹਰ ਖੇਹ ਖਾਂਦੀ ਫਿਰਦੀ ਸੀ, ਉਦੋਂ ਘਰਦਿਆਂ ਦਾ ਖਿਆਲ ਨਹੀਂ ਆਇਆ?
ਸੋ ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਕਿਉਂਕਿ ਮੈਨੂੰ ਪਤਾ ਮੇਰੀ YouTube family ਮੈਨੂੰ ਯਾਰ, ਤੁਹਾਡੇ ਪਿਆਰ ਨਾਲ ਮੈਂ ਇੱਥੋਂ ਤੱਕ ਆਈ ਹਾਂ, ਠੀਕ ਆ? ਮੇਰਾ ਨਹੀਂ ਜੀ ਕਰਦਾ ਕਿ ਜਿਹੜੇ ਲੋਕ ਮੈਨੂੰ ਹੀ ਪਿਆਰ ਕਰਦੇ, ਮੈਂ ਉਹਨਾਂ ਨੂੰ ਹੀ ਸੁਣਾਵਾਂ, ਬਿਲਕੁਲ ਨਹੀਂ। ਕਿਉਂਕਿ ਜਿਹੜੇ ਮੈਨੂੰ ਪਿਆਰ ਕਰਦੇ ਆ, ਉਹ ਵੀ ਵੀਡੀਓ ਮੇਰੀ ਦੇਖ ਰਹੇ ਆ, ਤੇ ਜਿਹੜੇ ਮੈਨੂੰ ਹੇਟ ਕਰਦੇ ਆ, ਉਹ ਵੀ ਮੇਰੀ ਵੀਡੀਓ ਦੇਖ ਰਹੇ ਆ, ਠੀਕ ਆ? ਇੱਕ ਮੇਰੀ ਸ਼ਾਰਟ ਵੀਡੀਓ ਸੀ, ਉਹਦੇ ਵਿੱਚ ਤੁਸੀਂ ਲਾ ਲਓ ਹਨਾ, ਆਪਣਾ ਮਾਲਵਾ ਵਿੰਸ ਵਾਲਾ ਸੀਗਾ, ਤੇ ਉਹਨੂੰ ਮੈਂ ਮਤਲਬ ਗਾਲ ਕੱਢੀ, ਗਾਲ ਨਹੀਂ ਤੁਸੀਂ ਲਾ ਸਕਦੇ ਹੋ ਕਿ ਉੱਦਾਂ ਦਾ ਬੋਲੀ ਸੀ, ਸਹੀ ਬੋਲੀ ਸੀ, ਠੀਕ ਆ? ਆਪਣੇ ਅਕੋਰਡਿੰਗ ਮੈਂ ਸਹੀ ਬੋਲੀ ਆ।
ਜਿਵੇਂ ਤੈਨੂੰ ਲੱਗਦਾ ਵਾ ਨਾ ਕਿ ਤੂੰ ਆਪਣੇ ਅਕੋਰਡਿੰਗ ਠੀਕ ਬੋਲੀ ਆ, ਉਵੇਂ ਜਿਹੜੇ ਤੈਨੂੰ ਰੋਸਟ ਕਰਦੇ ਉਹਨਾਂ ਨੂੰ ਵੀ ਲੱਗਦਾ ਕਿ ਉਹ ਆਪਣੀ ਜਗ੍ਹਾ ਠੀਕ ਨੇ।
ਕਿਉਂਕਿ ਯਾਰ ਮੈਨੂੰ ਬੰਦਾ ਲੱਖ ਮਾੜਾ ਬੋਲ ਲਵੇ ਨਾ, ਮੈਂ ਸਹਿ ਲੂੰਗੀ, ਪਰ ਜਦੋਂ ਗੱਲ ਘਰਦਿਆਂ ਤੇ ਆਊਗੀ, ਉੱਥੇ ਫਿਰ ਮੈਨੂੰ ਨਹੀਂ ਪਤਾ ਵੀ ਮੇਰੇ ਮੂੰਹੋਂ ਨਿਕਲ ਕੀ ਰਿਹਾ, ਮੈਂ ਉਹੋ ਜਿਹਾ ਬੋਲੂੰਗੀ, ਠੀਕ ਆ ਨਾ? ਉਹ ਮਾਲਵਾ ਵੈਨਸ ਵਾਲਿਆਂ
ਫੇਰ ਤੇ ਤੇਰੇ ਘਰਦਿਆਂ ਨੂੰ ਰੋਸਟਰਾਂ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵਾ ਕਿ ਉਹਨਾਂ ਦੀ ਵਜ੍ਹਾ ਨਾਲ ਤੈਨੂੰ ਵੈਲਿਊ ਪਤਾ ਲੱਗ ਗਿਆ ਆਪਣੇ ਮਾਂ-ਬਾਪ ਦੀ।
ਦਾ ਮੈਨੂੰ ਨਾ ਕਾਫੀ ਮੈਸੇਜ ਆਏ, "ਦੀਦੀ ਤੁਸੀਂ ਇੱਦਾਂ ਕਿਉਂ ਬੋਲੇ?" ਹਨਾ, ਮੈਂ ਤਾਂਹੀਓ ਬੋਲੀ ਸੀ। ਉਹਨੇ ਕੀ ਕੀਤਾ, ਥੰਬਨੇਲ ਚੱਕ ਕੇ ਮੇਰੀ ਮੰਮੀ ਦਾ ਲਾਤਾ ਵੀਡੀਓ ਦੇ ਉੱਪਰ। ਮੈਂ ਇੱਕ ਮੇਰਾ ਵਲੌਗ ਸੀ ਨਾ, ਉਹਦੇ ਵਿੱਚ ਮੈਂ ਲਿਖਿਆ ਹੋਇਆ ਸੀਗਾ ਕਿ ਮੰਮੀ ਨੇ ਬਣਾਇਆ ਵਲੌਗ ਪਹਿਲੀ ਵਾਰ। ਉਹ ਗੱਲ ਮੇਰੀ ਮਾਂ ਤੇ ਆ ਗਈ ਸੀ, ਯਾਨੀ ਕਿ ਉਹ ਕਿੱਥੇ ਯਾਰ, ਆਪਣਾ ਇੰਸਟਾ ਤੇ ਜਾ ਕੇ ਕਿੱਥੇ ਥੱਲੇ ਪੋਸਟ ਪਈ ਸੀ ਸਦੀਆਂ ਦੀ ਪੁਰਾਣੀ, ਨੌਵੀਂ ਕਲਾਸ ਦੀ, ਆਪਣੀ ਮਾਂ ਨਾਲ ਪਾਈ ਹੋਈ ਸੀ ਫੋਟੋ ਮੈਂ। ਤੇ ਉਹ ਬੰਦੇ ਨੇ, ਬਾਕੀ ਮੈਂ ਗੱਲ ਇਹੀ ਕਹਿੰਨੀ ਆ ਵੀ ਮੇਰੇ ਘਰਦਿਆਂ ਤੇ ਗੱਲ ਨਹੀਂ ਆਉਣੀ ਚਾਹੀਦੀ, ਠੀਕ ਆ? ਤੇ ਜਿਹੜੀ
ਮੇਰੇ ਹਿਸਾਬ ਨਾਲ ਤੇ ਤੇਰੇ ਮਾਂ-ਬਾਪ ਨੂੰ ਕਿਸੇ ਨੇ ਕੁਛ ਵੀ ਮਾੜਾ ਨਹੀਂ ਬੋਲਿਆ, ਇਹ ਤੇ ਜਾਣ ਕੇ ਬੋਲਣ ਡਈ ਤੂੰ।
ਖੱਚਾਂ ਬੋਲਦੀਆਂ ਨੇ, ਬੋਲੀ ਜਾਓ, ਨੋ ਪ੍ਰੋਬਲਮ ਯਾਰ, ਠੀਕ ਆ? ਬਾਕੀ ਜਿਹੜੇ ਪਿਆਰ ਕਰਦੇ ਆ ਨਾ, ਲਵ you so ਮੱਚ ਯਾਰੋ। ਤੁਹਾਡੇ ਕਰਕੇ ਅੱਜ ਮੈਂ ਇੱਥੋਂ ਤੱਕ ਆ। ਮੇਰਾ ਜੀ ਨਹੀਂ ਕਰਦਾ ਮੈਂ ਕਿਸੇ ਨੂੰ ਗਲਤ ਬੋਲਾਂ। ਬਸ ਇੱਕ ਦੋ ਲੀਰਾਂ ਹੀ ਨੇ ਮੇਰੇ ਲਈ, ਤੇ ਉਹ ਆਪਣਾ ਕੰਮ ਚਲਾਈ ਜਾਂਦੀਆਂ ਨੇ, ਚਲਾਈ ਜਾਣ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਗਾ ਕਿ ਜਦੋਂ ਸ਼ੇਰ ਜੰਗਲ ਦੇ ਵਿੱਚ ਚੱਲ ਰਿਹਾ ਹੁੰਦਾ ਨਾ, ਕੁੱਤੇ ਭੌਂਕਦੇ ਹੁੰਦੇ ਆ।
ਸ਼ੇਰ ਤੇ ਤੂੰ ਸਾਨੂੰ ਕਿਸੇ ਪਾਸਿਓਂ ਨਹੀਂ ਲੱਗਦੀ, ਇੱਕ ਵਿਗੜੀ ਹੋਈ ਔਲਾਦ ਜ਼ਰੂਰ ਆ। ਹੁਣ ਗੱਲ ਕਰਦੇ ਆਂ ਦੂਸਰੇ ਬਦਮਾਸ਼ ਦੀ।
ਸਾਰਾ ਕੁਝ ਸਿੱਟ ਦੇਵਾਂ ਅੱਜ ਹੀ, ਮੈਂ ਧੱਕੀ ਜਾਵਾਂ ਜੋ ਆਉਂਦਾ ਹੱਥ 'ਚ। ਸੋ ਐਦਾਂ ਨਹੀਂ ਹੁੰਦਾ। ਸਟੈਪ ਬਾਈ ਸਟੈਪ ਹਰੇਕ ਚੀਜ਼ ਚੰਗੀ ਲੱਗਦੀ ਆ। ਬਲੌਗ ਦੀ ਗੱਲ, ਬਲੌਗ ਪਾਊਂਗਾ, ਜਿਹੜੀ ਚੀਜ਼ ਕਹੀ ਆ ਪਾਵਾਂਗੇ। ਬਾਕੀ ਮੈਂ ਜੇ ਕਹਾਂ ਕਿ ਡਰਦਾ ਨਹੀਂ ਪਾਉਣ ਦਾ, ਡਰ ਡੁਰ ਮੈਨੂੰ ਹੈ ਨਹੀਂ ਕਿਸੇ ਚੀਜ਼ ਦਾ। ਪਾਉਣਾ ਹੋਵੇ ਮੈਂ ਆਈ ਜਾਵਾਂ, ਮੈਂ ਹੁਣੀ ਪਾ ਦੇਵਾਂ।
ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਕਿਸੇ ਕੋਲੋਂ ਕੋਈ ਗੱਲ ਨਹੀਂ ਅਖਵਾ ਸਕਦੇ ਤੇ ਤੁਸੀਂ ਸੋਸ਼ਲ ਮੀਡੀਆ 'ਤੇ ਨਹੀਂ ਆਉਣਾ। ਇੱਥੇ ਤੁਹਾਨੂੰ ਹੇਟ ਵੀ ਮਿਲਣੀ ਆ, ਪਿਆਰ ਵੀ ਮਿਲਣਾ ਵਾ, ਸਭ ਕੁਛ ਮਿਲਣਾ।
ਠੀਕ ਨਹੀਂ? ਬਾਕੀ ਸੋ ਗਲਤ ਕਮੈਂਟ ਜਿਹੜੇ ਕਰਦੇ ਆ ਜਾਂ ਜਿਹੜੇ ਇਹ ਕਹਿੰਦੇ ਆ ਵੀ ਇਹਨਾਂ ਨੂੰ ਮਿਲਦੇ ਨਹੀਂ, ਮਿਲਦੇ ਨਹੀਂ, ਸੋ ਆਪਣਾ ਜਿਹੜਾ ਜੋ ਵੀ ਆ ਆਪਣਾ ਤੁਹਾਡਾ ਹੈਗਾ ਆ, ਜ਼ਿਆਦਾ ਦਿਮਾਗ ਉਹੀ ਚੜਾਉਂਦੇ ਆ ਸਾਡੇ ਯਾਰ, ਰਿਸ਼ਤੇ ਰੁਸ਼ਤੇਦਾਰ ਹੀ ਆ। ਬਾਕੀ ਸਾਨੂੰ ਕਿਸੇ ਨਾਲ, ਕਿਸੇ ਨੂੰ ਕੋਈ ਮਤਲਬ ਨਹੀਂ ਸਾਡੇ ਨਾਲ। ਸਾਨੂੰ ਪਤਾ ਆ, ਠੀਕ ਆ, ਸਾਨੂੰ ਸਭ ਪਤਾ ਆ। ਜਿਹੜੀ ਕੁੜੀ ਦਾ ਮੈਸੇਜ ਆ, ਉਹ ਵੀ ਸਾਡੇ ਆਪਣਿਆਂ ਚੋਂ ਹੀ ਆ। ਉਹਨੂੰ ਮੈਂ ਸਿੱਧੀ ਕਹਿਣ ਦਿਆਂ ਆ ਵੀ ਉਹਨੇ ਕੱਲ੍ਹ ਆਪਾਂ ਉਹਨੂੰ ਸੁਨੇਹਾ ਲਵਾਤਾ ਆ, ਜੇ ਹੁਣ ਗਲਤ ਬੋਲੂਗੀ ਫੇਰ ਉਹਨੂੰ ਇਹਦੇ ਘਰ ਦੇ ਜਾਣਗੇ ਉਹਦੇ ਘਰੇ।
ਇੱਕ ਵਾਰੀ ਵਾਰਨਿੰਗ ਆ, ਬਾਕੀ ਅਗਲੀ ਵਾਰੀ ਦੇਖ ਲਿਓ।
ਅਗਲੀ ਵਾਰੀ ਆਪਾਂ ਆਪੇ ਭੇਜ ਦਾਂਗੇ, ਠੀਕ ਨਹੀਂ?
ਹਾਂਜੀ, ਹੁਣ ਉਹਨੂੰ ਤੁਹਾਡੀ ਵਾਰਨਿੰਗ ਸੁਣ ਕੇ ਡਰ ਜਾਣਾ ਚਾਹੀਦਾ ਤੇ ਚੁੱਪ ਕਰਕੇ ਬੈਠ ਜਾਣਾ ਚਾਹੀਦਾ।
ਬਾਕੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਬਾਹਰਲੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਬੰਦੇ ਨੂੰ ਖੁਸ਼ੀ ਹੁੰਦੀ ਆ। ਉਹਨੂੰ ਲੱਗਦਾ ਜਿਹੜਾ ਸਾਡੇ ਨਾਲ ਹੁੰਦਾ ਵੀ ਜਿਹਨੂੰ ਪਤਾ ਹੁੰਦਾ ਯਾਰ ਮੈਂ ਇੱਥੇ ਰਹਿ ਗਿਆ, ਇੱਥੇ ਚੱਲ ਗਿਆ। ਯਾਰ ਮਿਹਨਤ ਕਰੋ, ਸਾਰਾ ਕੁਝ ਵਧੀਆ ਹੋ ਜਾਂਦਾ ਆ। ਹੁਣ ਆਪਾਂ ਹਰੇਕ ਦੀ ਮੈਨੂੰ ਬਸ ਮੈਨੂੰ ਦੇਖਣ ਡਿਆ ਵੀ ਕਹਿ ਕੀ ਰਿਹਾ ਇਹ। ਹੈਂ ਮੈਨੂੰ
ਮੈਨੂੰ ਤਾਂ ਸਹੀ ਗੱਲ ਆ ਨਾ।
ਪੂਰਾ ਵਲੌਗ ਉਹਦੇ ਲਾਗੇ ਬਹਿ ਕੇ ਬਣਾਇਆ ਵਾ ਤੇ ਅਜੇ ਉਹਨੂੰ ਪਤਾ ਹੀ ਨਹੀਂ ਕੀ ਕਹਿ ਰਹੇ।
ਪਤਾ ਨਹੀਂ ਕੀ ਆ, ਕੀ ਆ ਸਮਝਦੇ ਹਨਾ। ਦੱਸ, ਤੁਸੀਂ ਥੋੜਾ ਬਹੁਤਾ ਸੋਚਿਆ ਕਰੋ, ਤੁਸੀਂ ਵੀ ਕੁੜੀ ਆ ਹਨਾ, ਤੂੰ ਕੁੜੀ ਆ, ਅਕਸਰ ਤੈਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ ਹਨਾ। ਗੱਲ ਕਰਨ ਦੀ ਨਹੀਂ, ਗੱਲ ਕਰਨ ਦਾ ਥੋੜਾ ਬਹੁਤਾ ਬਣਦਾ ਵੀ ਆ ਹਨਾ।
ਪਰ ਨਹੀਂ ਯਾਰ, ਆਪ ਚਲੋ ਕਮੈਂਟ ਕਰ ਲਿਆ, ਠੀਕ ਆ, ਜਿਹੜੇ ਲੋਕੀ ਕਮੈਂਟ ਕਰਦੇ ਸਾਨੂੰ, ਹੋਰ ਲੋਕ ਕਰਦੇ ਆ, ਉਹਨਾਂ ਦੀ ਆਈਡੀਆਂ ਦੇ ਥੱਲੇ ਉਹਨਾਂ ਨੂੰ ਮੈਸੇਜ ਕਰਕੇ ਦੱਸਣ ਦੀ, ਇਹਨਾਂ ਨੂੰ ਤਾਂ ਮਿਲਦੇ ਨਹੀਂ ਉਹ, ਇਹਨਾਂ ਨੂੰ ਤਾਂ ਜੀ ਮੂੰਹ ਨਹੀਂ ਲਾਉਂਦੇ, ਕਹਿਣ ਲੱਗੀ ਦੱਸ।
ਤੈਨੂੰ ਪਤਾ ਵੀ ਅਸੀਂ ਮਿਲਦੇ ਨਹੀਂ।
ਆਹੋ, ਇਹਨੂੰ ਹੁਣ ਦੱਸ ਕੇ ਮਿਲਣਾ ਯਾਰ ਅਸੀਂ, ਜਾਂ ਇਹਨੂੰ ਪੁੱਛ ਕੇ।
ਨਾਲੇ ਕਹਿ ਰਹੇ ਹੋ ਕਿ ਉਹ ਕੁੜੀ ਸਾਡੇ ਰਿਸ਼ਤੇਦਾਰਾਂ 'ਚ ਆ, ਫਿਰ ਤੁਹਾਨੂੰ ਪਤਾ ਹੋਣਾ ਵਾ ਕਿ ਤੁਹਾਡੇ ਸਹੁਰੇ ਤੁਹਾਨੂੰ ਮੂੰਹ ਨਹੀਂ ਲਾਉਂਦੇ। ਚਲੋ ਛੱਡੋ ਜੀ, ਇੱਥੇ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ।